ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਬਿਲਕੁੱਲ ਜਾਇਜ਼ ਰੇਟ ਦੇ ਵਿੱਚ ਇੱਕੋ ਘਰ ਮੱਝਾਂ ਸੇਲ ਨੇ। ਜੋ ਵੀਰ ਪਹਿਲੀ ਵਾਰ ਆਪਣੇ ਇਸ YouTube channel, Facebook page, Insta I D ਜਾਂ WhatsApp channel ਤੇ ਵੀਡੀਓ ਵੇਖ ਰਹੇ ਆ, ਉਹ ਜਰੂਰ ਫੋਲੋ subscribe ਕਰਿਓ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਜੋ ਤੁਸੀਂ ਇਹ ਮੱਝ ਵੇਖ ਰਹੇ ਹੋ, ਪਹਿਲੇ ਸੂਏ ਹੈ ਜੀ, ਮਗਰ ਕੱਟਾ ਗਾ, ਪਰਸੋਂ ਸ਼ਾਮ ਦੀ ਸੂਈ ਹੋਈ ਹੈ। ਬਾਕੀ ਤੁਸੀਂ ਵੇਖ ਸਕਦੇ ਹੋ, ਮਗਰ ਕੱਟਾ ਜੀ, ਪਰਸੋਂ ਸ਼ਾਮ ਦੀ ਸੂਈ ਹੋਈ ਹੈ, ਪਹਿਲੇ ਸੂਏ ਹੈ। ਜੋ ਇਸ ਦਾ ਰੇਟ ਹੈ ਉਹ ਹੈਗਾ ਨੱਬੇ ਹਜ਼ਾਰ ਰੁਪਏ ਜੀ। ਹਾਂਜੀ, ਮੁੱਲ ਹੈਗਾ ਨੱਬੇ ਹਜ਼ਾਰ ਰੁਪਏ, ਪਰਸੋਂ ਸ਼ਾਮ ਦੀ ਸੂਈ ਹੋਈ ਹੈ। ਅਤੇ ਇਸ ਦੇ ਨਾਲ ਹੀ ਇਹ ਤੁਸੀਂ ਵੇਖ ਰਹੇ ਹੋ ਜੋ ਦੂਸਰੇ ਸੂਏ ਹੈ ਜੀ, ਇਹ ਮਗਰ ਹੈਗੀ ਹੈ ਕੱਟੀ ਇਹਦੇ, ਗਿਆਰਾਂ ਲੀਟਰ ਦੁੱਧ ਬਿਲਕੁਲ ਤਿਆਰ ਹੈ ਜੀ, ਇੱਕ ਮਹੀਨੇ ਦੀ ਗੱਭਣ ਹੈ ਅਤੇ ਇਸ ਦਾ ਵੀ ਮੁੱਲ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਵੀਰ ਦੀ। ਅਤੇ ਤੀਸਰੀ ਹੈਗੀ ਹੈ ਜੀ ਦੂਸਰੇ ਸੂਏ, ਇਹ ਵੀ ਪਰਸੋਂ ਸ਼ਾਮ ਦੀ ਸੂਈ ਹੋਈ ਹੈ ਅਤੇ ਮਗਰ ਕੱਟੀ ਹੈ ਜੀ। ਇਸ ਦੀ ਜੋ ਡਿਮਾਂਡ ਹੈ ਉਹ ਹੈਗੀ ਹੈ ਇੱਕ ਲੱਖ ਦਸ ਹਜ਼ਾਰ ਰੁਪਏ। ਹਾਂਜੀ, ਬਾਕੀ ਵੀਰ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ, ਇਸ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ ਵੀਰ ਨਾਲ ਅਤੇ ਮੁੱਲ ਤੈਅ ਕਰ ਸਕਦੇ ਹੋ ਜੀ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਕਰਿਓ ਜੀ subscribe. ਧੰਨਵਾਦ।